ਪੰਜਾਬ ਦੇ ਵਿੱਚ ਜਿਸ ਤਰ੍ਹਾਂ ਗੈਂਗਸਟਰ ਧਮਕੀਆਂ ਦਿੰਦੇ ਲੋਕਾਂ ਨੂੰ, ਫੋਨ ਕਾਲ ਕਰਦੇ ਹੈ, ਫਿਰੌਤੀ ਮੰਗਦੇ ਹੈ, ਇੱਕ ਮਾਮਲਾ ਸਮਾਣਾ ਵਿੱਚ ਵੀ ਸਾਹਮਣੇ ਆਇਆ ਹੈ। ਦਰਸ਼ਨ ਸਿੰਘ ਲਾਡੀ ਜਿਹੜੇ ਪਿੰਡ ਢੈਂਠਲ 'ਚ ਰਹਿੰਦੇ ਹੈ, ਇਹਨਾਂ ਨੂੰ ਧਮਕੀਆਂ ਆ ਰਹੀਆਂ, ਲਗਾਤਾਰ ਰੇਕੀ ਕੀਤੀ ਜਾ ਰਹੀ ਹੈ ਔਰ ਕਿਹਾ ਗਿਆ 48 ਘੰਟੇ ਕੇ ਅੰਦਰ ਤੁਸੀਂ ਜੇ 20 ਲੱਖ ਰੁਪਏ ਨਹੀਂ ਦਿੱਤਾ ਤਾਂ ਤੁਸੀਂ ਵੀ ਅੰਜਾਮ ਭੁਗਤਣ ਲਈ ਤਿਆਰ ਰਹੋ। ਪੰਜਾਬ ਦੇ ਲੋਕ ਪੰਜਾਬ ਪੁਲਿਸ ਤੋਂ ਸੁਰੱਖਿਆ ਦੀ ਮੰਗ ਕਰ ਰਹੇ, ਪੰਜਾਬ ਸਰਕਾਰ ਤੋਂ ਅਪੀਲ ਕੀਤੀ ਹੈ ਵੀ ਪੰਜਾਬ ਦੇ ਵਿੱਚ ਹਰ ਨਾਗਰਿਕ ਦੀ ਸੁਰੱਖਿਆ ਕਰਨਾ ਤੁਹਾਡਾ ਫਰਜ਼ ਹੈ ਔਰ ਤੁਸੀਂ ਉਸਕੇ ਤਹਿਤ ਪੰਜਾਬ ਪੁਲਿਸ ਨੂੰ ਸਖਤ ਆਦੇਸ਼ ਦਿਓ ਵੀ ਜਿਸ ਤਰ੍ਹਾਂ ਇਸ ਤਰ੍ਹਾਂ ਕੇ ਤੱਤਵ ਹੈ ਜਿਹੜੇ ਗੈਂਗਸਟਰ ਟਾਈਪ ਹੈ, ਲੋਕਾਂ ਨੂੰ ਮਾਰਦੇ ਹੈ, ਧਮਕੀਆਂ ਦਿੰਦੇ ਹੈ, ਫਿਰੌਤੀਆਂ ਮੰਗਦੇ ਹੈ, ਉਹਨਾਂ ਦੇ ਖਿਲਾਫ ਸਖਤ ਕਾਰਵਾਈ ਕਰੇ। ਆਉਣ ਵਾਲਾ ਸਮਾਂ ਦੱਸੇਗਾ ਕਿ ਪੁਲਿਸ ਇਸ ਮਾਮਲੇ ਨੂੰ ਕਿਸ ਤਰ੍ਹਾਂ ਗੰਭੀਰਤਾ ਨਾਲ ਲੈਂਦੀ ਹੈ, ਜਿਸ ਦੀ ਸ਼ਿਕਾਇਤ ਇਹਨਾਂ ਵੱਲੋਂ ਕਿਹਨੂੰ ਕਿਹਨੂੰ ਕੀਤੀ ਗਈ ਹੈ। ਗੱਲਬਾਤ ਕਰਦੇ ਹਾਂ ਦਰਸ਼ਨ ਸਿੰਘ ਲਾਡੀ, ਜਿਹੜੇ ਕਿ ਪੰਜਾਬ ਟੋਲ ਕਰਮਚਾਰੀ ਯੂਨੀਅਨ ਦੇ ਪੰਜਾਬ ਦੇ ਪ੍ਰਧਾਨ ਹੈ, ਸੂਬਾ ਪ੍ਰਧਾਨ ਹੈ।
ਮੈਂ ਦਰਸ਼ਨ ਸਿੰਘ ਲਾਡੀ, ਸੂਬਾ ਪ੍ਰਧਾਨ, toll plaza worker union Punjab. ਪਿਛਲੇ 3-4 ਮਹੀਨਿਆਂ ਤੋਂ ਲਗਾਤਾਰ ਹੀ ਜਿਹੜੀ ਮੇਰੀ ਰੈਕੀ ਕੀਤੀ ਜਾ ਰਹੀ ਆ ਤੇ ਮੇਰੇ ਘਰ ਤੱਕ ਦੀਆਂ ਜਿਹੜੀਆਂ ਗੱਡੀਆਂ ਮੇਰੇ ਪਿੱਛੇ ਪਿੱਛਾ ਕੀਤਾ। ਅੱਜ ਸਵੇਰੇ 8:25 ਮਿੰਟ ਤੇ ਇੱਕ ਅਨਨੋਨ ਕਾਲ ਨੰਬਰ ਤੋਂ ਮੈਨੂੰ ਫੋਨ ਆਇਆ ਤੇ ਉਹਨਾਂ ਕਿਹਾ ਕਿ ਜ਼ਿਆਦਾ 20 ਲੱਖ ਰੁਪਈਆ ਜਿਹੜਾ ਹੈਗਾ ਤੁਸੀਂ 48 ਘੰਟੇ ਦੇ ਵਿੱਚ, 2 ਦਿਨਾਂ ਦੇ ਵਿੱਚ ਸਾਡੇ ਕੋਲ ਦਿਓ, ਜੇਕਰ ਤੁਸੀਂ ਨਹੀਂ ਦਿੱਤਾ ਤਾਂ ਤੁਹਾਡਾ ਜਿਹੜਾ ਅੰਜਾਮ ਆ ਬਹੁਤ ਮਾੜਾ ਹੋਊਗਾ। ਪਹਿਲਾਂ ਵੀ ਮੈਨੂੰ ਇੰਟਰਨੈਸ਼ਨਲ ਕਾਲ ਤੇ ਜਿਹੜੀਆਂ ਹੈਗੀਆਂ WhatsApp ਰਾਹੀਂ ਕਾਲਾਂ ਆਈਆਂ ਨੇ ਕਿ ਜਿਸ ਤਰ੍ਹਾਂ ਸਿੱਧੂ ਮੂਸੇਵਾਲੇ ਦਾ, ਸੰਦੀਪ ਨੰਗਲ ਅੰਬੀਆਂ ਦੇ, ਹੋਰਾਂ ਦੇ ਜਿਹੜੇ ਹੈਗੇ ਲੋਕ ਪਸੰਦ ਲੋਕ ਸੀਗੇ, ਉਹਨਾਂ ਦੇ ਕਤਲ ਹੋਏ ਨੇ, ਉਸੇ ਤਰ੍ਹਾਂ ਤੁਹਾਡਾ ਵੀ ਜਿਹੜਾ ਹੈਗਾ ਅਸੀਂ ਮਰਡਰ ਕਰਾਂਗੇ ਜੇਕਰ।
ਕਿੰਨੇ ਪੈਸੇ ਦੀ ਮੰਗ ਕਰ ਰਹੇ ਹੈ?
20 ਲੱਖ ਰੁਪਏ ਦੀ ਡਿਮਾਂਡ ਕੀਤੀ ਹੈ ਜੀ।
ਤੁਹਾਡੇ ਥੱਲੇ ਕਿੰਨੇ ਮੁਲਾਜ਼ਮ ਪੰਜਾਬ ਦੇ ਕੰਮ ਕਰਦੇ?
ਪੰਜਾਬ ਦੇ ਵਿੱਚ 18,000 ਮੁਲਾਜ਼ਮ ਸਾਡਾ ਟੋਲ ਪਲਾਜ਼ਾ ਵਰਕਰ ਯੂਨੀਅਨ ਦੇ ਵਿੱਚ ਮੈਂਬਰ ਕੰਮ ਕਰ ਰਿਹਾ ਤੇ ਜਿਨ੍ਹਾਂ ਦੀ ਅਸੀਂ ਦਿਨ ਰਾਤ ਜਿਹੜਾ ਸਾਨੇ ਉਹਨਾਂ ਦੇ ਸੰਘਰਸ਼ ਕਰ ਕਰਕੇ ਉਹਨਾਂ ਦੀਆਂ ਪ੍ਰਾਪਤੀਆਂ ਤੇ ਉਹਨਾਂ ਨੂੰ ਹੱਕ ਦਿਵਾਏ ਨੇ। ਪਰ ਹੁਣ ਮੈਨੂੰ ਲੱਗਦਾ ਕਿ ਜਿਹੜੇ ਬਾਹਰ ਬੈਠੇ ਲੋਕ ਨੇ, ਜਿਹੜੇ ਇਹ ਚਾਹੁੰਦੇ ਨੇ ਕਿ ਪੰਜਾਬ ਦੀ ਅਮਨ ਸ਼ਾਂਤੀ ਬਹਾਲ ਨਾ ਬਰਕਰਾਰ ਰਹੇ, ਉਹ ਲੋਕ ਅੱਜ ਕੱਲ੍ਹ ਸਾਨੂੰ ਟਾਰਗੇਟ ਕਰਨ ਲੱਗੇ ਹੋਏ ਨੇ। ਤੇ ਹੋਰ ਵੀ ਮੈਂ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਨੂੰ ਵੀ ਇਹ ਬੇਨਤੀ ਕਰਦਾ ਕਿ ਜਿਹੜੀ ਤੁਸੀਂ ਕਿਹਾ ਵੀ ਅਸੀਂ ਗੈਂਗਸਟਰਾਂ ਨੂੰ ਪੰਜਾਬ ਦੇ ਵਿੱਚ ਖਤਮ ਕਰ ਦਾਂਗੇ, ਕਿ ਇਹ ਪੰਜਾਬ ਦੇ ਵਿੱਚ ਗੈਂਗਸਟਰਵਾਦ ਖਤਮ ਹੋ ਰਿਹਾ? ਜਿਹੜੀ ਤੁਸੀਂ ਸਿਕਿਉਰਿਟੀ ਇੱਕ ਬਣਾਈ ਆ, ਇੱਕ ਫੋਰਸ ਬਣਾਈ ਆ, ਅੱਜ ਉਹ ਤੁਹਾਡੀ ਫੋਰਸ ਕੀ ਤੁਹਾਡੇ ਘਰਾਂ ਦੇ ਵਿੱਚ ਸਿਕਿਉਰਿਟੀ ਬਣ ਕੇ ਰਹਿ ਗਈ? ਕਾਨੂੰਨ ਵਿਵਸਥਾ ਦੀ ਬਿਲਕੁਲ ਪੰਜਾਬ ਦੇ ਵਿੱਚ।
ਕੋਈ ਨਾਮ ਦੱਸਿਆ ਜਿਸ ਟਾਈਮ ਕਾਲ ਕਰੀ, ਤੁਹਾਨੂੰ ਨਾਮ ਦੱਸਿਆ ਕੌਣ?
ਹਾਂ, ਉਹਨਾਂ ਕੋਈ ਵਿੱਕੀ ਸਾਂਬਲ ਕਰਕੇ ਨਾਮ ਦੱਸਿਆ ਉਹਨਾਂ ਕਿ ਅਸੀਂ ਉਹਨਾਂ ਦੇ ਬੰਦੇ ਬੋਲਦੇ ਹਾਂ ਬਾਈ, ਬਾਈ ਜੀ ਦਾ ਸਾਨੂੰ ਮੈਸੇਜ ਲੱਗਿਆ ਕਿ 48 ਘੰਟਿਆਂ ਦੇ ਵਿੱਚ, 2 ਦਿਨਾਂ ਦੇ ਵਿੱਚ ਤੁਸੀਂ 20 ਲੱਖ ਰੁਪਏ ਇਸ ਬੰਦੇ ਤੋਂ ਲੈ ਕੇ ਤੇ ਸਾਡੇ ਕੋਲ ਭੇਜਣਾ ਹੈਗਾ। ਉਹਨਾਂ ਨੇ ਮੈਨੂੰ 48 ਘੰਟਿਆਂ ਦਾ ਟਾਈਮ ਦਿੱਤਾ।
ਤੁਹਾਡੇ ਕੋਲ ਕੋਈ ਹੈ ਇਸ ਤਰ੍ਹਾਂ ਹਾਲਾਤ ਵੀ ਤੁਸੀਂ ਪੈਸੇ ਦੇ ਸਕਦੇ ਹੋ 20 ਲੱਖ?
ਨਹੀਂ, 20 ਲੱਖ ਤਾਂ ਅਸੀਂ 20 ਰੁਪਏ ਨਹੀਂ ਦੇ ਸਕਦੇ, ਅਸੀਂ ਤਾਂ 20 ਰੁਪਏ ਵੀ ਨਹੀਂ ਦੇ ਸਕਦੇ। ਮੈਂ ਬਾਕਾਇਦਾ ਤੌਰ ਤੇ ਉਹਨਾਂ ਨੂੰ ਕਿਹਾ ਵੀ ਅਸੀਂ ਤਾਂ ਲੋਕਾਂ ਦੀ ਸੰਘਰਸ਼ ਲਈ ਕਰਨ ਵਾਲੇ ਲੋਕ ਹਾਂ। ਉਹ ਕਹਿੰਦੇ ਸਾਨੂੰ ਕੋਈ ਮਤਲਬ ਨਹੀਂ, ਤੁਸੀਂ ਲੋਕਾਂ ਲਈ ਕੀ ਕਰਦੇ ਹੋ, ਲੋਕਾਂ ਦੇ ਲਈ ਖੜਦੇ ਹੋ ਜਾਂ ਕਿਸੇ ਲਈ ਤੁਸੀਂ ਕੀ ਚੰਗਾ ਕਰਦੇ ਹੋ, ਸਾਨੂੰ ਉਸ ਨਾਲ ਮਤਲਬ ਨਹੀਂ। ਸਾਨੂੰ ਤਾਂ ਬਾਈ ਜੀ ਦਾ ਮੈਸੇਜ ਆਇਆ, ਸਾਡੇ ਕੋਲ ਲਿਸਟ ਆਈ ਆ ਕੁਛ, ਲਿਸਟ ਦੇ ਵਿੱਚ ਤੁਹਾਡਾ ਨਾਮ ਆ, ਤੁਹਾਡੇ ਨਾਮ ਦੇ ਅੱਗੇ 20 ਲੱਖ ਰੁਪਏ ਲਿਖਿਆ ਹੋਇਆ, ਅਸੀਂ ਤੁਹਾਡੇ ਤੋਂ 20 ਲੱਖ ਰੁਪਏ ਲੈਣਾ, ਜੇ ਨਾ ਦਓਗੇ ਸਾਡਾ ਤਾਂ ਤੁਹਾਡਾ ਅੰਜਾਮ ਮਾੜਾ ਹੋਊਗਾ। ਉਹਨਾਂ ਨੇ ਅਸੀਂ DGP Punjab, SSP Patiala ਤੇ DSP Samana ਨੂੰ ਇਸ ਦੀ ਮੈਂ ਸ਼ਿਕਾਇਤ ਦੇ ਰਿਹਾ ਹੈਗਾ।
ਇਸਕੀ ਸ਼ਿਕਾਇਤ ਤੁਸੀਂ ਕਿਹਨੂੰ ਕਿਹਨੂੰ ਕਰਦੇ?
ਤੇ ਬਾਕੀ ਉਹਨਾਂ ਨੇ ਮੈਨੂੰ ਇਹ ਵੀ ਕਿਹਾ ਵੀ ਜੇਕਰ ਤੁਸੀਂ ਪ੍ਰਸ਼ਾਸਨ ਕੋਲ ਜਾਂਦੇ ਹੋ ਜਾਂ ਕਿਸੇ ਸਰਕਾਰ ਦੇ ਨੁਮਾਇੰਦੇ ਕੋਲ ਗੱਲ ਰੱਖਦੇ ਹੋ ਤਾਂ ਫਿਰ ਵੀ ਸਾਨੂੰ ਕੋਈ ਫਰਕ ਨਹੀਂ ਪੈਂਦਾ। ਅਸੀਂ ਜਿਹੜਾ ਤੁਹਾਡਾ ਕਰਨਾ ਕੁਝ ਵੀ ਐਕਸ਼ਨ ਲੈਣਾ ਤੁਹਾਡੇ ਖਿਲਾਫ ਤੇ ਅਸੀਂ ਲਵਾਂਗੇ।
ਤੁਸੀਂ ਹੁਣ ਕਿਸ ਸੁਰੱਖਿਆ ਮੰਗ ਰਹੇ ਹੋ ਪੰਜਾਬ ਪੁਲਿਸ ਤੋਂ?
ਦੇਖੋ, ਸੁਰੱਖਿਆ ਤਾਂ ਅਸੀਂ ਤਾਂ ਕਹਿੰਦੇ ਹਾਂ ਵੀ ਹਰ ਇੱਕ ਇਨਸਾਨ ਦੀ ਸੁਰੱਖਿਆ ਹੋਣੀ ਚਾਹੀਦੀ ਹੈ ਪੰਜਾਬ ਦੇ ਵਿੱਚ। ਜੇਕਰ ਸਰਕਾਰ ਬਣੀ ਹੈ ਤਾਂ ਸਰਕਾਰ ਨੇ ਵਾਅਦਾ ਕੀਤਾ ਸੀ ਕਿ ਪੰਜਾਬ ਦੇ ਵਿੱਚ ਗੈਂਗਸਟਰ ਖਤਮ ਕਰਕੇ ਅਸੀਂ ਹਰ ਇੱਕ ਇਨਸਾਨ ਦੀ, ਹਰ ਇੱਕ ਬੰਦੇ ਦੀ ਸੁਰੱਖਿਆ ਯਕੀਨੀ ਬਣਾਉਂਦੇ ਹਾਂ। ਕਿ ਇਹ ਸੁਰੱਖਿਆ ਹੋ ਰਹੀ ਹੈ? ਇਹ ਸ਼ਰੇਆਮ ਧਮਕੀਆਂ ਲੋਕਲ ਪੰਜਾਬ ਦੇ ਨੰਬਰ, ਹਰਿਆਣਾ ਦੇ ਨੰਬਰਾਂ ਤੋਂ ਕਾਲਾਂ ਆਉਣੀਆਂ। ਪਹਿਲਾਂ ਚਲੋ ਮੰਨਦੇ ਸੀ ਇੰਟਰਨੈਸ਼ਨਲ ਕਾਲਾਂ ਤੋਂ ਗੈਂਗਸਟਰ ਬਾਹਰੋਂ ਬੈਠੇ ਇਹ ਕਰਦੇ ਹੈਗੇ ਨੇ, ਪਰ ਹੁਣ ਤਾਂ ਪੰਜਾਬ ਦੇ ਵਿੱਚ ਹੀ ਲੋਕ ਲੱਗੇ ਹੋਏ ਨੇ ਕਰਨ। ਕਿੱਥੇ ਅਸੀਂ ਸੁਰੱਖਿਅਤ ਰਵਾਂਗੇ? ਕਿ ਪੰਜਾਬ ਦੀ ਜਿਹੜੀ ਨੌਜਵਾਨੀ ਪੀੜ੍ਹੀ ਆ, ਉਹ ਵਿਦੇਸ਼ਾਂ ਨੂੰ ਕਿਉਂ ਕੂਚ ਕਰ ਰਹੀ ਹੈ? ਇਸੇ ਕਰਕੇ ਜੋ ਪੰਜਾਬ ਵਿੱਚ ਸੇਫਲੀ ਮਾਹੌਲ ਨਹੀਂ ਹੈਗਾ।
ਲੇਟੈਸਟ ਮਾਮਲਾ ਸਰ ਤੁਹਾਡੇ ਧਿਆਨ 'ਚ ਵੀ ਆਇਆ ਹੋਣਾ, ਜਿਹੜੇ ਪੰਜਾਬ ਕੇ ਟੋਲ ਪਲਾਜ਼ਾ ਦੇ ਪ੍ਰਧਾਨ ਹੈ, ਉਸ ਨੂੰ ਧਮਕੀਆਂ ਆਈ ਹੈ ਵੀ 2 ਦਿਨ ਦੇ ਅੰਦਰ 20 ਲੱਖ ਰੁਪਏ ਦਿਓ, ਨਹੀਂ ਤਾਂ ਜਾਨ ਤੋਂ ਖਤਮ ਕਰ ਦਾਂਗੇ। ਇਸ ਤਰ੍ਹਾਂ ਦੇ ਉਹਨਾਂ ਕੀ ਟਰੇਸ ਕਰਕੇ ਮੰਨ ਲਓ ਕਿਸ ਤਰ੍ਹਾਂ ਚੱਲ ਰਿਹਾ ਕੰਮ?
ਦੇਖੋ, ਕਈ ਲੋਕ ਜਿਹੜੇ ਇਦਾਂ ਦੀਆਂ ਧਮਕੀਆਂ ਦਿੰਦੇ ਨੇ, ਉਹ ਅਸੀਂ ਬਹੁਤੇ ਫੜੇ ਹੋਏ ਨੇ। ਜਿਹੜੇ ਇਹ ਉਹਨਾਂ ਦੇ ਜਿਹੜੇ ਮੇਨ ਲੀਡਰ ਹੈ, ਜਿਨ੍ਹਾਂ ਦੇ ਉਹ ਨਾਂ ਲੈਂਦੇ ਨੇ, ਉਹ ਅਸੀਂ ਫੜੇ ਹੋਏ ਨੇ। ਇਹ ਕਈ ਲੋਕਲ ਲੈਵਲ ਤੇ ਕੋਈ ਬੰਦੇ ਜਿਹੜੇ ਕਰਦੇ ਰਹਿੰਦੇ ਨੇ, ਉਹ ਸਾਡਾ ਬਕਾਇਦਾ ਸਾਡੀਆਂ ਟੀਮਸ ਜਿਹੜੀਆਂ ਹੈਗੀਆਂ ਨੇ, ਉਹ ਇਸ ਚੀਜ਼ ਤੇ ਲੱਗਣਗੀਆਂ। ਉਹਨਾਂ ਦੇ ਅਸੀਂ ਨੰਬਰ ਟਰੇਸ ਕਰਕੇ, ਟੈਕਨੀਕਲੀ ਤਰੀਕੇ ਨਾਲ ਟਰੇਸ ਕਰਕੇ ਉਹਨਾਂ ਦੇ ਖਿਲਾਫ ਸਖਤ ਐਕਸ਼ਨ ਲਵਾਂਗੇ।
ਠੀਕ ਹੈ sir, thank you, thank you. Cameraman ਪ੍ਰਥਮ ਦੇ ਨਾਲ ਪੁਰਸ਼ੋਤਮ ਕੌਸ਼ਿਕ, Samana News.